ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਅੱਜ ਮੈਂ ਹਾਜ਼ਰ ਹਾਂ ਤੁਹਾਡੀ ਕਚਹਿਰੀ ਵਿੱਚ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਵੀ ਉਹ ਆਪਣਾ ਸ਼ੂਗਰ ਕੰਟਰੋਲ ਕਰੋ ਜਾਂ ਸ਼ੂਗਰ ਠੀਕ ਕਰੋ, ਸ਼ੂਗਰ ਨੂੰ ਖਤਮ ਹੀ ਕਰੋ, ਹੈ ਨਾ। ਸ਼ੂਗਰ ਦਾ ਨੁਕਤਾ ਪਾਉਂਗੀ। ਇਹ ਰਿਪੀਟ ਹੀ ਕਰ ਰਹੀ ਹਾਂ, ਪਹਿਲਾਂ ਵੀ ਭੈਣਾਂ ਨੇ ਵਰਤ ਕੇ ਦੇਖਣਾ, ਜਿਹਨੇ ਨਹੀਂ ਦੇਖਿਆ ਵਰਤ ਕੇ ਤਾਂ ਉਦੋਂ ਜ਼ਰੂਰ ਦੇਖ ਲਿਓ। ਤੇ ਮਹਾਰਾਜ ਦਾ ਦੱਸਿਆ ਹੋਇਆ ਤੁਹਾਡੇ ਤੱਕ ਪਹੁੰਚਾ ਦਿੰਦੀ ਹਾਂ। ਤੇ ਜਿਹੜਾ ਮੈਂ ਇਹ ਲੋਕ ਗੀਤ ਪਾਊਂ ਉਹ ਤੁਸੀਂ ਜੇ ਹੁਣ ਵਿਆਖਿਆ ਕਰੂੰ ਤਾਂ ਠੀਕ ਨਹੀਂ, ਤੁਸੀਂ ਸੁਣਿਓ ਇਹਨੂੰ ਤੇ ਆਪ ਹੀ ਦੇਖਿਓ ਵੀ ਇੱਕ ਮੁਟਿਆਰ ਕੀ ਕਹਿ ਰਹੀ ਆ। ਉਹ ਕਹਿੰਦੀ ਮੇਰੇ ਘਰ ਵਾਲੇ ਨੂੰ ਫੋਨ ਕਰ ਦਿਓ, ਮੇਰਾ ਖਤ ਲਿਖ ਦਿਓ, ਮੇਰਾ ਦਰਦ ਦੱਸ ਦਿਓ ਉਹਨੂੰ, ਉਹ ਕੀ ਕਹਿੰਦੀ ਉਹਦੇ ਵਿੱਚ। ਤੇ ਚਲੋ ਬਹੁਤ ਹੀ ਵਧੀਆ ਜਿਹਾ ਗੀਤ ਹੈ, ਸੁਣਿਓ ਤੁਸੀਂ, ਹੈ ਨਾ। ਵਿਕਣੇ ਆਈਆਂ ਨੇ ਪੀਤਲ ਗਾਗਰਾਂ, ਵਿਕਣੇ ਆਈਆਂ ਨੇ ਪੀਤਲ ਗਾਗਰਾਂ, ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ, ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ, ਇੱਕ ਮੇਰੇ ਮਾਹੀਏ ਨੂੰ ਖਤ ਲਿਖਵਾ ਦਿਓ, ਇੱਕ ਮੇਰੇ ਮਾਹੀਏ ਨੂੰ ਖਤ ਲਿਖਵਾ ਦਿਓ। ਮੇਰੇ ਦਰਦਾਂ ਦਾ ਹਾਲ ਸੁਣਾ ਦਿਓ, ਮੇਰੇ ਦਰਦਾਂ ਦਾ ਹਾਲ ਸੁਣਾ ਦਿਓ। ਮਾਹੀ ਵੱਸਦਾ ਨੀ ਵਿੱਚ ਜਲੰਧਰ ਦੇ, ਮਾਹੀ ਵੱਸਦਾ ਨੀ ਵਿੱਚ ਜਲੰਧਰ ਦੇ, ਪਾਣੀ ਭਰਦਾ ਨੀ ਮੇਮਾਂ ਦੇ ਮੰਦਰ ਤੇ, ਪਾਣੀ ਭਰਦਾ ਨੀ ਮੇਮਾਂ ਦੇ ਮੰਦਰ ਤੇ। ਵਿਕਣੇ ਆਈਆਂ ਨੇ ਪੀਤਲ ਗਾਗਰਾਂ, ਵਿਕਣੇ ਆਈਆਂ ਨੇ ਪੀਤਲ ਗਾਗਰਾਂ, ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ, ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ, ਇੱਕ ਮੇਰੇ ਮਾਹੀਏ ਨੂੰ ਖਤ ਲਿਖਵਾ ਦਿਓ, ਇੱਕ ਮੇਰੇ ਮਾਹੀਏ ਨੂੰ ਖਤ ਲਿਖਵਾ ਦਿਓ। ਮੇਰੇ ਦਰਦਾਂ ਦਾ ਹਾਲ ਸੁਣਾ ਦਿਓ, ਮੇਰੇ ਦਰਦਾਂ ਦਾ ਹਾਲ ਸੁਣਾ ਦਿਓ।
ਮਾਹੀ ਵੱਸਦਾ ਨੀ ਵਿੱਚ ਕਸ਼ਮੀਰ ਦੇ, ਮਾਹੀ ਵੱਸਦਾ ਨੀ ਵਿੱਚ ਕਸ਼ਮੀਰ ਦੇ। ਸੋਹਲੇ ਗਾਉਂਦਾ ਨੀ ਸਿਆਲਾਂ ਦੀ ਹੀਰ ਦੇ, ਸੋਹਲੇ ਗਾਉਂਦਾ ਨੀ ਸਿਆਲਾਂ ਦੀ ਹੀਰ ਦੇ। ਵਿਕਣੇ ਆਈਆਂ ਨੇ ਪਿੱਤਲ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਗਾਗਰਾਂ। ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ, ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ। ਇੱਕ ਮੇਰੇ ਰਾਂਝਣ ਨੂੰ ਖਤ ਲਿਖਵਾ ਦਿਓ, ਇੱਕ ਮੇਰੇ ਰਾਂਝਣ ਨੂੰ ਖਤ ਲਿਖਵਾ ਦਿਓ। ਮੇਰੇ ਦਰਦਾਂ ਦਾ ਹਾਲ ਸੁਣਾ ਦਿਓ, ਮੇਰੇ ਦਰਦਾਂ ਦਾ ਹਾਲ ਸੁਣਾ ਦਿਓ। ਮਾਹੀ ਵੱਸਦਾ ਨੀ ਵਿੱਚ ਤਲਵੰਡੀ ਦੇ, ਮਾਹੀ ਵੱਸਦਾ ਨੀ ਵਿੱਚ ਤਲਵੰਡੀ ਦੇ। ਸੂਟ ਭੇਜੇ ਨੀ ਕਾਲੀ ਕਰੰਡੀ ਦੇ, ਸੂਟ ਭੇਜੇ ਨੀ ਕਾਲੀ ਕਰੰਡੀ ਦੇ। ਵਿਕਣੇ ਆਈਆਂ ਨੇ ਪਿੱਤਲ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਗਾਗਰਾਂ। ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ, ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ। ਇੱਕ ਮੇਰੇ ਮਾਹੀ ਨੂੰ ਖਤ ਲਿਖਵਾ ਦਿਓ, ਇੱਕ ਮੇਰੇ ਮਾਹੀ ਨੂੰ ਖਤ ਲਿਖਵਾ ਦਿਓ। ਮਾਹੀ ਵੱਸਦਾ ਨੀ ਵਿੱਚ ਲਾਹੌਰ ਦੇ, ਮਾਹੀ ਵੱਸਦਾ ਨੀ ਵਿੱਚ ਲਾਹੌਰ ਦੇ। ਗਜਰੇ ਭੇਜੇ ਨੀ ਕੱਚ ਬਲੌਰ ਦੇ, ਗਜਰੇ ਭੇਜੇ ਨੀ ਕੱਚ ਬਲੌਰ ਦੇ। ਕਿੱਧਰੋਂ ਆਈਆਂ ਨੇ ਪਿੱਤਲ ਗਾਗਰਾਂ, ਕਿੱਧਰੋਂ ਆਈਆਂ ਨੇ ਪਿੱਤਲ ਗਾਗਰਾਂ। ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ, ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ। ਇੱਕ ਮੇਰੇ ਮਾਹੀ ਨੂੰ ਖਤ ਲਿਖਵਾ ਦਿਓ, ਇੱਕ ਮੇਰੇ ਮਾਹੀ ਨੂੰ ਖਤ ਲਿਖਵਾ ਦਿਓ। ਮੇਰੇ ਦਰਦਾਂ ਦਾ ਹਾਲ ਸੁਣਾ ਦਿਓ, ਮੇਰੇ ਦਰਦਾਂ ਦਾ ਹਾਲ ਸੁਣਾ ਦਿਓ। ਮਾਹੀ ਵੱਸਦਾ ਨੀ ਵਿੱਚ ਸੰਗਰੂਰ ਦੇ, ਮਾਹੀ ਵੱਸਦਾ ਨੀ ਵਿੱਚ ਸੰਗਰੂਰ ਦੇ। ਆ ਮਿਲ ਸੋਹਣਿਆ ਕੰਮ ਜ਼ਰੂਰ ਦੇ, ਆ ਮਿਲ ਸੋਹਣਿਆ ਕੰਮ ਜ਼ਰੂਰ ਦੇ। ਕਿੱਧਰੋਂ ਆਈਆਂ ਨੇ ਪਿੱਤਲ ਗਾਗਰਾਂ, ਵਿਕਣੇ ਆਈਆਂ ਨੇ ਪਿੱਤਲ ਗਾਗਰਾਂ। ਇੱਕ ਮੇਰੀ ਗਾਗਰ ਦਾ ਮੁੱਲ ਪਵਾ ਦਿਓ, ਇੱਕ ਮੇਰੀ ਗਾਗਰ ਦਾ।